ਸਾਨੂੰ ਤੇ ਮੌਤ ਦਾ ਹੀ ਪਤਾ ਲੱਗਾ, ਹੋਰ ਸਾਨੂੰ ਕੁਝ ਨਹੀਂ ਪਤਾ ਲੱਗਾ। ਅਸੀਂ ਤੇ ਇਹੋ ਹੀ ਆਨੇ ਆ ਵੀ ਸੈਂਟਰ ਵੀ ਕਰੇ, ਭਾਰਤ ਸਰਕਾਰ ਵੀ ਸਾਡਾ ਮਦਦ ਕਰੇ, ਸਾਡਾ ਬੇਟਾ ਇੱਥੇ ਆ ਜਾਏ ਤੇ ਅਸੀਂ ਆਪਣੀ ਹੱਥੀਂ ਸਭ ਕੁਝ ਕਰ ਲਈਏ।
ਕਿਸ ਤਰ੍ਹਾਂ ਪਾਲਿਆ ਤੁਸੀਂ ਬੱਚੇ ਨੂੰ?
ਬੜੀ ਮੁਸ਼ਕਲ ਪਾਲਿਆ ਸੀ। ਦਾਦੇ ਦੀ ਵੀ ਪਿਛਲੇ ਸਾਲ ਡੈਥ ਹੋ ਗਈ। ਦਾਦੀ ਤੇ ਉਦੋਂ ਹੀ ਮੁੱਕ ਗਈ ਛੇਤੀ ਬਾਅਦ, ਜਦੋਂ ਇਹਨਾਂ ਦੇ ਪਾਪਾ ਦੀ ਮੌਤ ਹੋਈ ਸੀ।
ਕੀ ਨਾਂ ਸੀ ਵੀਰ ਦਾ ਜਿਹੜਾ ਬਾਹਰ ਗਿਆ?
ਸਤਪਾਲ ਸਿੰਘ। ਹਾਂਜੀ, ਇਹੋ ਹੀ ਆ ਵੀ ਹੱਥ ਹੀ ਜੋੜਨ ਵਾਲੀ ਗੱਲ ਆ, ਹੱਥ ਜੋੜ ਕੇ ਬੇਨਤੀ ਆ ਵੀ ਮਹਾਰਾਜ ਇਹ ਬੇਟਾ ਸਾਡਾ ਇੱਕ ਵਾਰੀ ਸਾਨੂੰ ਮੂੰਹ ਵੇਖ ਲਈਏ ਅਸੀਂ ਉਹਦਾ, ਤੁਹਾਨੂੰ ਇੱਥੇ ਜ਼ਰੂਰ ਲੈ ਕੇ ਆਉਣ।
ਮੇਰਾ ਭਤੀਜਾ ਲੱਗਦਾ, ਮੈਂ ਤਾਇਆ ਹੀ ਲੱਗਦਾ ਆ। ਉਹਦਾ ਛੋਟੀ ਉਮਰ ਜੀ ਉਹਦਾ ਫਾਦਰ ਦੀ ਡੈਥ ਹੋ ਗਈ ਸੀ। ਛੋਟੇ ਹਾਂ ਹੀ ਬੱਚੇ ਪਾਲੇ, ਜਵਾਨ ਹੋਏ, ਇਸ ਤਰ੍ਹਾਂ ਹੀ ਘਰ ਦੇ ਹਾਲਾਤ ਕਰਕੇ ਕਰਜ਼ਾ ਕੁਰਜ਼ਾ ਚੁੱਕ ਕੇ ਉਹਨੂੰ ਬਾਹਰ ਘੱਲਿਆ ਸੀ। ਪੜ੍ਹਾਈ ਚੰਗੀ ਸੀ ਉਹਦੀ ਤੇ ਆਖਿਆ ਵੀ ਚਲੋ ਮਹਾਰਾਜ ਚੰਗੇ ਹਾਲਾਤ ਆਉਣਗੇ, ਕਰੂਗਾ ਕਮਾਈ ਜਾ ਕੇ।
ਕੀ ਹੋਇਆ ਉੱਥੇ, ਕੀ ਗੱਲਬਾਤ ਹੋਈ?
ਉੱਥੇ ਸਾਨੂੰ ਮਿਲੇ ਇਸ ਤਰ੍ਹਾਂ ਹੀ ਸਵੇਰੇ ਤੜਕੇ ਫੋਨ ਆਇਆ ਵੀ ਗੱਡੀ 'ਚ ਡੈੱਡ ਬੋਡੀ ਦੀ ਖਬਰ ਮਿਲੀ ਆ। ਭੇਤ ਪਤੀ ਹਾਲ 'ਚ ਪਤਾ ਨਹੀਂ ਜੀ ਕੀ ਹੋਇਆ ਕੀ ਨਹੀਂ ਹੋਇਆ, ਉਹਦੀ ਸਾਰੇ ਸਾਨੂੰ ਜਾਣਕਾਰੀ ਚਾਹੀਦੀ ਆ। ਭਾਰਤ ਸਰਕਾਰ, ਪੰਜਾਬ ਸਰਕਾਰ ਦਵੇ ਸਾਨੂੰ।
ਕੀ ਨਾਂ ਜੀ ਵੀਰ ਦਾ?
ਵੀਰ ਦਾ ਨਾਂ ਸਤਪਾਲ ਸਿੰਘ।
ਅੱਛਾ।
ਹਾਂਜੀ।
ਹੁਣ ਕੀ ਤੁਸੀਂ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਡੇ ਇੱਥੇ ਆਉਣਾ ਚਾਹੀਦੀ ਬੋਡੀ, ਅਸੀਂ ਆਪਣੇ ਹੱਥੀਂ ਉਹਦਾ ਸੰਸਕਾਰ ਕਰੀਏ, ਜਲਦੀ ਤੋਂ ਜਲਦੀ ਆਵੇ, ਇਹੋ ਹੀ ਚਾਹੁੰਦੇ।
ਕਿੰਨੀ ਦੇਰ ਹੋ ਗਈ ਵੀਰ ਨੂੰ ਗਿਆ ਨੂੰ?
ਵੀਰ ਨੂੰ ਕੀ ਜੇ 2.5 ਸਾਲ ਹੋ ਗਏ ਗਏ ਨੂੰ। ਸਟੱਡੀ ਵੀਜ਼ੇ ਤੇ ਗਿਆ ਸੀ, ਆਪਣੀ ਸਾਲ ਦੀ ਪੜ੍ਹਾਈ ਵੀ ਕਰ ਲਈ ਉਹਨੇ ਆਪਣਾ।
ਹਾਲੇ ਕੰਮ ਕਰਨਾ ਸ਼ੁਰੂ ਕੀਤਾ?
ਹਾਂਜੀ, ਕੰਮ ਕਰਨਾ ਸ਼ੁਰੂ ਕੀਤਾ ਸੀ। ਹਾਂਜੀ।